ਸੀਆਈਏ ਸਟਾਫ ਜੈਤੋ ਅਤੇ ਬਾਜਾਖਾਨਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਇੱਕ ਵਿਅਕਤੀ ਨੂੰ ਪਿਸਟਲ ਅਤੇ ਜਿੰਦਾ ਕਾਰਤੂਸਾਂ ਸਮੇਤ ਕੀਤਾ ਗਿਆ ਗ੍ਰਿਫਤਾਰ। ਜਾਣਕਾਰੀ ਅਨੁਸਾਰ ਅੱਜ ਡੀਐਸਪੀ ਜੈਤੋ ਸੁਖਦੀਪ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਗਈ ਕਿ ਸੀਆਈਏ ਸਟਾਫ ਜੈਤੋ ਦੇ ਇੰਚਾਰਜ ਗੁਰਲਾਲ ਸਿੰਘ ਅਤੇ ਥਾਣਾ ਬਾਜਾਖਾਨਾ ਦੇ ਮੁਖੀ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਚੱਲਦਿਆਂ ਇੱਕ ਸ਼ੱਕੀ ਵਿਅਕਤੀ ਪਾਸੋਂ ਇੱਕ ਪਿਸਟਲ ਅਤੇ ਕਈ ਕਾਰਤੂਸ ਬਰਾਮਦ ਕੀਤੇ ਗਏ। ਆਓ ਸੁਣਦੇ ਹਾਂ ਕੀ ਕਹਿਣਾ ਹੈ ਡੀਐਸਪੀ ਸੁਖਦੀਪ ਸਿੰਘ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ।
32 ਬੋਰ ਪਿਸਟਲ ਤੇ ਜਿੰਦਾ ਕਾਰਤੂਸ ਗ੍ਰਿਫਤਾਰ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਸਾਡੇ ਜੈਤੋ CIA incharge SI Gurlal Singh police party ਸਮੇਤ ਮੱਲਾ ਚੌਂਕ ਦੇ ਲਾਗੇ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਉੱਥੇ ਸੀਗਾ, ਮੌਜੂਦ ਸੀਗਾ, ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਜਸਕਰਨ ਸਿੰਘ ਏਲੀਅਸ ਕਰਨਾ, ਸਨ of Bahadur Singh, ਵਾਸੀ ਪਿੰਡ ਰੌਤਾ, ਜ਼ਿਲ੍ਹਾ ਮੋਗਾ, ਇਹ ਇਸ ਵੇਲੇ ਡੋਡ ਬੱਸ ਸਟਾਪ ਤੇ ਮੌਜੂਦ ਆ ਤੇ ਇਹਦੇ ਕੋਲ ਕੋਈ ਸ਼ੱਕੀ ਚੀਜ਼ ਹੈ, ਕੋਈ ਵੈਪਨ ਵਗੈਰਾ ਹੈ, ਜਿਸ ਦੇ ਉੱਪਰ ਆਪਣੇ ਇੰਚਾਰਜ ਸਾਹਿਬ ਨੇ ਸਮੇਤ ਪੁਲਿਸ ਪਾਰਟੀ ਪਹੁੰਚ ਕੇ ਉਹਨੂੰ ਕਾਬੂ ਕੀਤਾ ਤੇ ਉਹਨੂੰ ਤਲਾਸ਼ੀ ਲਈ ਤੇ ਉਹਦੇ ਕੋਲੋਂ ਇੱਕ 32 ਬੋਰ ਦਾ ਦੇਸੀ ਪਿਸਟਲ, ਦੋ ਮੈਗਜ਼ੀਨ ਅਤੇ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਸ ਦੇ ਖਿਲਾਫ ਬਾਜਾਖਾਨੇ ਥਾਣੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ।
ਕੋਈ ਪਤਾ ਲੱਗਿਆ ਕੌਣ ਵਿਅਕਤੀ ਸੀਗਾ ਜੀ ਤੇ ਕੀ ਇਹਦੇ ਕੋਲ ਕੋਈ ਇਹਦਾ ਪਿੱਛੇ ਪਿਛੋਕੜ ਕੀ ਸੀਗਾ ਜੀ?
ਇਹ ਦੇਖੋ ਜੀ, ਜਸਕਰਨ ਸਿੰਘ ਕਰਨਾ, ਸਨ of Bahadur Singh, ਵਾਸੀ ਪਿੰਡ ਰੌਤਾ, ਮੋਗਾ ਦਾ ਰਹਿਣ ਵਾਲਾ ਤੇ ਇਸ ਦੇ ਖਿਲਾਫ ਪਹਿਲਾਂ ਵੀ ਡਰਾਉਣ ਧਮਕਾਉਣ ਦੇ ਪਰਚੇ ਹੈਗੇ ਆ, ਨਿਹਾਲ ਸਿੰਘ ਵਾਲੇ ਦੇ ਵਿੱਚ ਹੈਗੇ ਆ। ਬਾਕੀ ਇਹਨੂੰ ਅਰੈਸਟ ਕਰ ਲਿਆ, ਰਿਮਾਂਡ ਲਵਾਂਗੇ, ਪੁੱਛਗਿੱਛ ਕਰਾਂਗੇ, ਦੇਖਾਂਗੇ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਇਹਨੇ ਯੂਜ਼ ਕਰਨਾ ਸੀਗਾ।
ਠੀਕ ਹੈ sir.
Okay sir, thank you.
ਸ਼ੁਕਰੀਆ।